ਹੈਲੋ ਬਾਈ, ਬੱਚੇ ਤੇ ਲੇਡੀਜ਼ ਜਾਂ ਹੋਰ ਬੰਦਾ ਜਿਹਦਾ ਦਿਲ ਹੌਲਾ ਏ, ਖੂਨ ਪਤਲਾ ਏ, ਜਿਹੜਾ ਗਾਲਾਂ ਨਹੀਂ ਸੁਣ ਸਕਦਾ, ਮੈਂ ਦਸ ਕੁ ਸਕਿੰਟ ਦਿੰਦਾ ਏ ਤੇ ਇਹ ਵੀਡੀਓ ਨੂੰ ਸਕਿੱਪ ਕਰ ਦਿਓ, ਵੀਡੀਓ ਨੂੰ ਛੱਡ ਦਿਓ। ਇਹ ਵੀਡੀਓ ਤੁਹਾਡੇ ਕਰਕੇ ਨਹੀਂ ਹੈਗੀ। ਉੱਤੇ ਤਿੰਨ ਬਿੰਦੀਆਂ ਆਉਂਦੀਆਂ ਨੇ, ਉੱਥੇ ਕਲਿੱਕ ਕਰਕੇ do not recommended ਮੀ, ਉਹਤੇ ਕਲਿੱਕ ਕਰ ਦਿਓ, ਮੇਰੀ ਵੀਡੀਓ ਤੁਹਾਨੂੰ ਅੱਗੇ ਤੋਂ ਕਦੇ ਸ਼ੋਅ ਨਹੀਂ ਹੋਊਗੀ। ਤੇ ਜਿਹੜੇ ਤਗੜੇ ਖੂਨ ਵਾਲੇ ਨੇ ਜਾਂ ਜਿਹੜੇ ਗੱਲ ਸਮਝਣਾ ਚਾਹੁੰਦੇ ਨੇ, ਉਹ ਮੇਰੀ ਵੀਡੀਓ ਦੇਖਿਓ। ਹਾਂ, ਤੇ ਗੱਲ ਕਰੀਏ amritpal singh mehron ਨੂੰ ਰੋ ਰੋਣ ਦੀ ਕੀ ਲੋੜ ਪੈ ਗਈ, ਹਨਾ? ਇਹ ਰੋਂਦਾ ਹੈਗਾ ਆਪਣੀ ਕਿਸਮਤ ਨੂੰ ਨਹੀਂ ਰੋਂਦਾ, ਇਹ ਨਾ ਹੋਰ ਕਿਸੇ ਚੀਜ਼ ਨੂੰ ਰੋਂਦਾ, ਇਹ ਰੋਂਦਾ ਏ ਆਪਣੇ ਪੰਜਾਬ ਵਾਲਿਆਂ ਦੀ ਮਾੜੀ ਕਿਸਮਤ ਨੂੰ, ਕਿ ਲੋਕ ਸਾਲੇ ਇੰਨੇ ਗਿਰ ਗਏ, ਇੰਨੇ ਗਿਰ ਗਏ ਵੀ ਲੋਕਾਂ ਨੂੰ ਇੰਨਾ ਜ਼ਿਆਦਾ ਵੇਲ ਆ ਸਿੰਗਰਾਂ ਪਿੱਛੇ ਲੜਨ ਨੂੰ, ਹਨਾ? ਤੇ ਹੋਰ ਹੋਰ ਫੁੱਦੂ ਕੰਮ ਕਰਨ ਨੂੰ ਲੋਕ ਇੰਨੇ ਵਿਹਲੇ ਨੇ, ਤੇ ਆਪਣਾ ਜਿਹੜਾ ਕੋਈ ਕੰਮ ਦੀ ਚੀਜ਼ ਹੁੰਦੀ ਆ, ਆਪਣੀ ਕੌਮ ਦੀ ਗੱਲ ਹੁੰਦੀ ਆ ਜਾਂ ਕੋਈ ਹੋਰ ਚੀਜ਼ ਹੁੰਦੀ ਆ, ਉਹਦੇ ਤੇ ਸਾਲੇ ਲੋਕ ਮਰ ਜਾਂਦੇ ਨੇ। ਤੁਸੀਂ ਹੁਣ ਦੇਖ ਲਓ, ਆ ਬੱਬੂ ਮਾਨ ਦੀ ਫਿਲਮ ਆਈ ਆ, ਮੈਂ ਨਾ ਬੱਬੂ ਮਾਨ ਨੂੰ ਮਾੜਾ ਕਹਿਣਾ, ਨਾ ਮੈਂ ਸਿੱਧੂ ਮੂਸੇਵਾਲੇ ਨੂੰ ਮਾੜਾ ਕਹਿਣਾ, ਨਾ ਮੈਂ ਚੰਗਾ ਕਹਿਣਾ ਦੋਹਾਂ ਨੂੰ, ਠੀਕ ਆ? ਕਿਉਂਕਿ ਫਿਲਮ ਆਈ ਆ, ਫਿਲਮ ਨੂੰ ਫਿਲਮਾਂ ਵਾਂਗ ਦੇਖੋ। ਤੇ ਆ ਹੁਣ ਨਵੇਂ ਜਿਹੜੇ ਸਿੱਧੂ ਮੂਸੇਵਾਲੇ ਦੇ ਉਹ ਉੱਠੇ ਨੇ ਜਵਾਕ ਨੇ, ਚਲੋ ਹਨਾ, ਜਵਾਕਾਂ ਨੂੰ ਵੀ ਅਕਲ ਤਾਂ ਹੁਣ ਕਦੇ ਨਾ ਕਦੇ ਤਾਂ ਆਉਣੀ ਚਾਹੀਦੀ ਹੈ, ਤਾਂ ਹੀ ਅਕਲ ਆਊਗੀ। ਹੁਣ ਊਈਂ ਭੈਣ ਚੋ ਇੰਟਰਨੈਟ 'ਤੇ ਇੰਸਟਾਗ੍ਰਾਮ ਖੋਲ੍ਹੋ, ਉਹ ਤੁਹਾਡੀ ਫਿਲਮ ਚੱਲੀ ਨਹੀਂ ਹੈਗੀ, ਫਲਾਣਾ ਹੋ ਗਿਆ, ਐਂ ਹੋ ਗਿਆ, ਇੰਨੇ ਪੈਸੇ ਬਣੇ ਵੀ ਤੁਸੀਂ ਲਾ ਲੈਣਾ ਭੈਣ ਚੋ ਜਿੰਨੇ ਮਰਜ਼ੀ ਕਮਾਏ ਹੋਣ, ਨਹੀਂ ਕਮਾਏ ਹੋਣ। ਫਿਲਮ ਆਈ ਆ, ਗਾਣਾ ਆਇਆ, ਫਿਲਮ ਨੂੰ ਫਿਲਮ ਵਾਂਗ ਦੇਖੋ ਅਤੇ ਗਾਣਾ ਆਇਆ, ਗਾਣੇ ਨੂੰ ਗਾਣੇ ਵਾਂਗ ਸੁਣੋ। ਅਤੇ ਐਂ ਥੋੜ੍ਹੀ ਹੁੰਦਾ ਵੀ ਭੈਣ ਚੋ ਭਾਪੇ ਬਣ ਜਾਓ ਸਾਰਿਆਂ ਦੇ ਅਤੇ ਕਹਿਣ ਲੱਗ ਜਾਓ ਸਾਡੇ ਵਾਲੇ ਦਾ ਵੱਧ ਚੱਲਿਆ ਅਤੇ ਤੁਹਾਡੇ ਵਾਲਾ। ਆਹੀ ਸਿੰਗਰਾਂ ਵਾਲਾ ਹੀ ਭੈਣ ਚੋਦ ਇੰਨਾ ਜ਼ਿਆਦਾ ਵੱਧ ਗਿਆ ਨਾ ਵੀ ਲੋਕਾਂ ਨੂੰ ਹੋਰ ਕਿਸੇ ਕੰਮ ਤੋਂ ਵਿਹਲੇ ਨਹੀਂ। ਜਵਾਕ ਤਾਂ ਜਵਾਕ, ਸਾਲੇ ਬੜੇ ਜਿਹੜੇ ਕੰਮ ਕਾਰ ਵਾਲੇ ਬੰਦੇ ਹੁੰਦੇ ਨੇ ਉਹ ਵੀ, ਜਿਹੜੇ ਸਾਲੇ ਵਿਹਲੇ ਨੇ ਨਾ, ਕੰਮ ਕਾਰ ਨਹੀਂ ਕਰਦੇ ਹੈਗੇ, ਕੋਈ ਮਿਲਦਾ ਨਹੀਂ ਹੈਗਾ, ਉਹ ਇੱਧਰ ਨੂੰ ਡੰਡਾ ਦੇ ਦਿੰਦੇ ਨੇ। ਆਹ ਸਿੱਧੂ ਮੂਸੇਵਾਲੇ ਦਾ ਫਲਾਣਾ ਚੱਲ ਗਿਆ, ਉਹਦਾ ਆਹ ਚੱਲ ਗਿਆ, ਬੱਬੂ ਮਾਨ ਦਾ ਆਹ ਚੱਲ ਗਿਆ, ਬੱਬੂ ਮਾਨ ਦਾ ਆਹ ਚੱਲਿਆ ਨਹੀਂ ਹੈਗਾ। ਵੀ ਦੋਹੇ ਜਣੇ ਸਿੰਗਰ ਨੇ, ਉਹ ਆਪਸ 'ਚ ਤਾਂ ਲੜੇ ਨਹੀਂ ਹੈਗੇ ਸਿੱਧਾ ਡੰਡੇ ਸੋਟੀ ਨਾਲ, ਹੈ ਨਾ? ਅਤੇ ਤੁਸੀਂ ਭੈਣ ਚੋ ਊਈਂ ਲੜੀ ਜਾਂਦੇ ਹੋ ਫੁੱਦੂ ਫੁੱਦੂਆਂ ਵਾਂਗ ਉਹਨਾਂ ਦੇ ਪਿੱਛੇ। ਅਤੇ ਦੂਜੀ ਮਾੜੀ ਗੱਲ ਐਵੇਂ ਆ ਵੀ ਤੁਸੀਂ ਦੇਖੋ ਰਕੇਸ਼ ਟਿਕੈਤ ਸੀਗਾ ਜਿਹੜਾ, ਹੈ ਨਾ, ਰਕੇਸ਼ ਟਿਕੈਤ, ਉਹ ਰੋਇਆ ਸੀਗਾ ਜਦ, ਅਤੇ ਭੈਣ ਚੋ ਅੱਧਾ ਪੰਜਾਬ ਉੱਥੇ ਪਹੁੰਚ ਗਿਆ ਸੀਗਾ। ਅਤੇ ਹੁਣ ਹੁਣ ਡੰਡਾ ਪੈ ਗਿਆ ਸਾਰਿਆਂ ਦੇ। ਵੀ ਤੁਸੀਂ ਭੈਣ ਚੋ ਚਲੋ ਠੀਕ ਆ, ਮੈਂ ਨਹੀਂ ਕਹਿੰਦਾ ਦੂਜਿਆਂ ਪਿੱਛੇ ਉਹ ਆ, ਹੈ ਨਾ, ਉਹ ਵੀ ਚਲੋ ਆਪਣਾ ਬੰਦਾ ਸੀਗਾ, ਉਹਦੇ ਪਿੱਛੇ ਤੁਸੀਂ ਗਏ। ਅਤੇ ਆਪਣੇ 'ਚ ਵੱਡੀ ਭੈੜ ਪਤਾ ਕੀ ਆ, ਜਿਹੜੇ ਤਾਂ ਹੈਗੇ ਨੇ ਆਪਣੇ ਆਹ ਮੰਨ ਕੇ ਚੱਲ ਕਿਸਾਨ ਵਾਲੇ ਜਿਹੜੇ ਆਗੂ ਨੇ ਕਾਮਰੇਡ, ਅਤੇ ਇਹਨਾਂ ਨੂੰ ਤਾਂ ਐਂ ਆ ਵੀ ਜੇ ਕਾਮਰੇਡ ਨੇ, ਜੇ ਕਿਸਾਨ ਵਾਲੇ ਨੇ, ਤਾਂ ਉਹ ਭੈਣ ਚੋ ਕਿਸਾਨ ਪਿੱਛੇ ਹੋ ਜਾਣਗੇ, ਹੋਰ ਪਿੱਛੇ ਨਹੀਂ ਜਾਂਦੇ। ਜੇ ਕਿਸਾਨ ਵਾਲਾ ਕੋਈ ਮੁੱਦਾ ਹੋਊਗਾ ਤਾਂ ਹੀ ਜਾਣਗੇ, ਜੇ ਹੋਰ ਕੋਈ ਮੁੱਦਾ ਹੋਈ ਜਾਵੇ ਫਿਰ ਨਹੀਂ ਜਾਣਾ। ਉਦੋਂ ਤਾਂ ਸਾਲੇ ਕਹਿੰਦੇ ਸੀਗੇ ਬੁਲਾਓ ਨਿਹੰਗ ਆਉਣਗੇ, ਨਿਹੰਗਾਂ ਨੂੰ ਬੁਲਾਓ, ਬੇਨਤੀ ਕਰੋ ਖਾਲਸਾ ਪੰਥ ਨੂੰ ਆਊਗਾ। ਉਦੋਂ ਉਦੋਂ ਤਾਂ ਸਾਲੇ ਇਹਨਾਂ ਦੇ ਡੰਡਾ ਪੈ ਗਿਆ ਸੀਗਾ ਇਹਨਾਂ ਤੇ ਵੀ। ਅਤੇ ਹੁਣ ਹੁਣ ਵੀ ਤਾਂ ਉਹਨਾਂ ਨੂੰ ਇਕੱਠੇ ਹੋਣਾ ਚਾਹੀਦਾ ਸਾਰਿਆਂ ਨੂੰ, ਜਦ ਤੱਕ ਇਕੱਠਾ ਹੁਣ ਇਕੱਲਾ ਬੰਦਾ ਕੀ ਕਰੀ ਜਾਊਗਾ? ਹੁਣ ਉਹਦੇ ਇਹਦੇ ਪਚਾਸੀ ਕੇਸ ਪਏ ਵੇ ਨੇ, ਅਤੇ ਹੋਰ ਬੰਦਾ ਕੀ ਕਰੂਗਾ, ਰੋਊਗਾ ਹੀ।
ਤੇ ਦੀਪ ਸਿੱਧੂ ਸਹੀ ਉਹ ਕਹਿ ਗਿਆ ਸੀਗਾ ਵੀ ਇਹ ਕਲੰਨਾਂ ਦਾ ਦੇਸ਼ ਆ, ਕਿਉਂਕਿ ਦੇਖੋ ਉਹਦੇ ਦੀਪ ਸਿੱਧੂ ਦੀ ਪਹਿਲਾਂ ਖੇਹ ਕੀਤੀ ਉਹਨੇ, ਚਲੋ ਉੱਥੇ ਝੰਡਾ ਲਹਿਰਾਇਆ ਹਨਾ ਉਹਦੇ ਬੰਦਿਆਂ ਨੇ, ਤੇ ਉਦੋਂ ਉਹਨੂੰ ਕਹੀ ਗਏ ਤੂੰ ਗਦਾਰ ਆ, ਤੂੰ ਐਂ ਆ, ਫਲਾਣਾ ਢਿੰਗਾਣਾ। ਜਦ ਚੱਲ ਉਹਦਾ ਉਹਨੂੰ ਮਾਰ ਮਰ ਗਿਆ ਉਹ, ਉਹਨੂੰ ਮਾਰਤਾ, ਤੇ ਉਦੋਂ ਭੈਣ ਚੋ ਕਹਿਣ ਲੱਗ ਗਏ ਤੂੰ ਵੀ ਉਹ ਦੀਪ ਸਿੱਧੂ ਦਾ ਸ਼ਹੀਦ ਸੀਗਾ, ਐਂ ਸੀਗਾ। ਮੇਰੇ ਨਾਲ ਤੁਸੀਂ ਸ਼ਰਤ ਲਾ ਲਓ, ਜਿਹੜੇ ਭੈਣ ਚੋਦ ਨੇ ਨਾ ਉਹ ਗਾਲਾਂ ਕੱਢਦੇ ਸੀਗੇ ਪਹਿਲਾਂ ਉਹਨੂੰ, ਉਹੀ ਹੁਣ ਉਹਦੀਆਂ ਫੋਟੋਆਂ ਲਾਉਂਦੇ ਨੇ ਜ਼ਿਆਦੇ, ਠੀਕ ਆ। ਤੇ ਅੱਧੇ ਅੱਧੇ ਤੋਂ ਵੱਧ ਸਾਲੇ ਉਹੀ ਹੋਣਗੇ ਜਿਹੜੇ ਉਹਨੂੰ ਗਾਲਾਂ ਕੱਢਦੇ ਸੀਗੇ ਪਹਿਲਾਂ। ਤੇ ਉੱਧਰ ਦੂਜਾ ਅੰਮ੍ਰਿਤਪਾਲ ਜਿਹੜਾ ਹਨਾ, ਉਹਦੇ ਦੇਖ ਲਓ ਤੁਸੀਂ, ਉਹਨੂੰ ਕਹੀ ਗਏ ਪਹਿਲਾਂ ਵੀ ਐਂ ਆ ਫਲਾਣਾ ਢਿੰਗਾਣਾ, ਕੱਲ੍ਹ ਦਾ ਬੰਦਾ ਆ ਗਿਆ, ਐਂ ਆ ਗਿਆ, ਉਹਨੇ ਉਹ ਕਰਿਆ, ਉਹਦੇ ਤੇ ਕੇਸ ਹੋ ਗਿਆ, ਉਹ ਅੰਦਰ ਆ। ਤੇ ਉਹ ਭੈਣ ਚੋ ਫੋਟੋਆਂ ਪਾਈ ਜਾਂਦੇ ਨੇ, ਬਸ ਥੋੜ੍ਹਾ ਟਾਈਮ ਫੋਟੋਆਂ ਪਾਈਆਂ, ਪਹਿਲਾਂ ਪਹਿਲਾਂ ਕਰਿਆ। ਤੁਸੀਂ ਭੈਣ ਧਰਨਿਆਂ ਤੇ ਜਾਓ ਯਾਰ, ਜਿੱਥੇ ਪਬਲਿਕ ਪ੍ਰਧਾਨ ਹੁੰਦੀ ਹੈ ਨਾ, ਉੱਥੇ ਸਰਕਾਰ ਲੰਨ ਨਹੀਂ ਫੜ ਸਕਦੀ ਹੈਗੀ। ਜੇ ਸਰਕਾਰ ਤੇ ਪ੍ਰੈਸ਼ਰ ਬਣਾਉਣਾ ਹੋਵੇ ਨਾ ਪਬਲਿਕ ਨੇ, ਤੇ ਭੈਣ ਚੋ ਕੱਲ੍ਹ ਨੂੰ ਬਾ- ਬਾਹਰ ਕਢਾ ਲਿਆਉਣ, ਹਨਾ। ਐ ਐ ਹੁੰਦਾ ਏ ਡੰਡਾ ਜੇ ਯਾਰ ਪਬਲਿਕ ਦੇ ਸਿਰ ਤੇ ਉਹ ਭੈਣ ਚੋ ਸਰਕਾਰ ਚੱਲਦੀ ਆ। ਜੇ ਪਬਲਿਕ ਨੇ ਡੰਡਾ ਪਾਉਣਾ ਹੋਵੇ ਸਰਕਾਰ ਦੇ, ਭਗਵੰਤ ਮਾਨ ਕੀ ਭੈਣ ਚੋ ਸਾਲਾ ਲੱਗਦਾ ਡੰਡਾ ਪੈ ਜੇ ਨਾ ਸਾਰਾ ਕੁਝ ਬੰਦ ਕਰ ਦੇਣ ਜਾਂ ਕੁਛ ਕਰਨ, ਧਰਨਾ ਲਾਉਣ, ਸਾਰਾ ਪੰਜਾਬ ਰਲ ਕੇ ਕਰੇ, ਤੇ ਭੈਣ ਚੋ ਡੰਡਾ ਪੈ ਜਾਂਦਾ ਸਰਕਾਰ ਦੇ। ਸਰਕਾਰ ਤਾਂ ਭੈਣ ਚੋ ਚੂਪੇ ਮਾਰਦੀ ਫਿਰੂਗੀ। ਤੇ ਉਸ ਤੋਂ ਬਾਅਦ ਹੁਣ ਇਹ ਜਿਹੜੇ ਮੰਨ ਕੇ ਚੱਲੋ ਕਿਸਾਨ ਵਾਲੇ ਨੇ, ਜਿਹੜੇ ਕੀ ਕਹਿੰਦੇ ਹੁੰਦੇ ਨੇ ਕਿਸਾਨੀ ਅੰਦੋਲਨ ਵਾਲੇ ਨੇ ਬੰਦੇ, ਤੇ ਇਹਨਾਂ ਨੂੰ ਐਂ ਆ ਵੀ ਅੰਮ੍ਰਿਤਪਾਲ ਤਾਂ ਸਿੱਖਾਂ ਦਾ ਇਹ ਵੀ ਅਸੀਂ ਨਹੀਂ ਜਾਂਦੇ ਹੈਗੇ। ਵੀ ਉਦੋਂ ਦਾ ਤੁਹਾਨੂੰ ਟੱਟੀਆਂ ਲੱਗ ਗਈਆਂ ਤੀਆਂ ਵੀ ਅ, ਸਿੱਖਾਂ ਨੂੰ ਬੁਲਾਓ, ਸਿੱਖਾਂ ਨੂੰ ਬੁਲਾਓ, ਹਨਾ। ਤੇ ਦੂਜੀ ਗੱਲ, ਜਿਹੜੇ ਸਿੱਖ ਨੇ ਉਹਨਾਂ ਨੂੰ ਐ ਹੋ ਜਾਂਦਾ ਹੈ ਵੀ ਇਹ ਤਾਂ ਕਿਸਾਨੀ ਮਾਮਲਾ ਜਾਂ ਹੋਰ ਮਾਮਲਾ, ਵੀ ਅਸੀਂ ਨਹੀਂ ਜਾਂਦੇ ਹੈਗੇ। ਹੁਣ ਇੱਧਰ ਤੁਸੀਂ ਦੇਖੋ, ਇਹਨਾਂ ਨੂੰ ਐ ਹੋ ਗਿਆ ਵੀ ਸਾਡੇ ਅੰਡਰ ਨਹੀਂ ਚੱਲਦਾ ਹੈਗਾ ਅੰਮ੍ਰਿਤਪਾਲ ਮਹਿਰੋਂ, ਵੀ ਅਸੀਂ ਨਹੀਂ ਜਾਂਦੇ ਹੈਗੇ ਕੋਈ ਵੀ। ਹੁਣ ਤਾਂ ਰੌਲਾ ਪਿਆ ਏ ਅ, ਇੰਟਰਨੈਟ ਦੇ ਉੱਤੇ, ਇੱਕੋ ਲਖਤ ਰੌਲਾ ਪਿਆ ਏ। ਹੁਣ ਸਾਰੇ ਮੂਹਰੇ ਆਏ ਨੇ, ਸਾਰੇ ਮੂਹਰੇ ਆਏ ਨੇ ਆਪਣੇ ਆਪਣੇ ਨੰਬਰ ਬਣਾਉਣ ਨੂੰ ਵੀ ਹਾਂ ਮੈਂ ਉਹਦੀ ਹਮਾਇਤ ਕਰਦਾ, ਮੈਂ ਉਹਦੀ ਹਮਾਇਤ ਕਰਦਾ। ਪਹਿਲਾਂ ਕਿਸੇ ਭੈਣ ਚੋਦ ਨੇ ਹਮਾਇਤ ਨਹੀਂ ਕਰੀ ਹੈਗੀ, ਤੇ ਹੁਣ ਸਾਰੇ ਕਰੀ ਜਾਂਦੇ ਨੇ ਮੈਂ ਉਹਦਾ ਸਮਰਥਨ ਕਰਦਾ, ਮੈਂ ਉਹਦਾ ਸਮਰਥਨ ਕਰਦਾ। ਭਾਵੇਂ ਗੱਲਾਂ 'ਚ ਕਰਦੇ ਨੇ ਚਲੋ, ਭਾਵੇਂ ਹਨਾ। ਇੰਨਾ ਟਾਈਮ ਪਹਿਲਾਂ ਤੁਸੀਂ ਦੇਖੋ ਵੀ ਕਿਉਂ ਨਹੀਂ ਕੀਤੀ ਹੈਗੀ ਹਮਾਇਤ। ਸ- ਅ, ਜਿਹੜੇ ਆਪਣੇ ਗੁਰਦੁਆਰਿਆਂ ਵਾਲੇ ਵੀ ਨੇ, ਜਿਹੜੇ ਕਮੇਟੀਆਂ ਨੇ, ਐਸ ਜੀ ਪੀ ਸੀ ਆ, ਉਹ ਕਿਹੜਾ ਅੰਨੇ ਬੋਲੇ ਨੇ? ਇੰਟਰਨੈਟ ਤਾਂ ਉਹ ਵੀ ਚਲਾਉਂਦੇ ਹੋਣਗੇ ਜਾਂ ਉਹਨਾਂ ਦੇ ਕੋਈ ਜਾਣ ਪਛਾਣ ਦੇ ਚਲਾਉਂਦੇ ਹੋਣਗੇ, ਪਤਾ ਤਾਂ ਲੱਗਦਾ ਹੀ ਆ ਵੀ ਆਹ ਸੀਨ ਹੋਇਆ ਏ, ਅੰਮ੍ਰਿਤ ਭੱਬੀ ਆਪਣਾ ਬੰਦਾ ਏ, ਵੀ ਸਹੀ ਕੰਮ ਕਰ ਰਿਹਾ ਤੇ ਉਹ ਤੇ ਕੇਸ ਹੋ ਗਿਆ ਤੇ ਆਪਾਂ ਨੂੰ ਕੁਝ ਕਰਨਾ ਚਾਹੀਦਾ ਹੈ। ਪਰ ਨਹੀਂ, ਭੈਣ ਚੋ ਸਾਰੇ ਪੈਸੇ ਪਿੱਛੇ, ਪੈਸੇ ਦੇ ਪੁਜਾਰੀ ਸਾਰੇ ਬਣੇ ਫਿਰਦੇ ਨੇ। ਤੇ ਦੂਜੀ ਗੱਲ ਇਹ ਆ ਬ్రో ਵੀ ਪਬਲਿਕ ਨੂੰ ਉੱਠਣਾ ਪੈਣਾ ਹੈ। ਆਹ ਜਿਹੜੇ ਬੋਂਡੂ ਕੰਮ ਨੇ ਨਾ, ਵੀ ਸਿੰਗਰ ਫਲਾਣੇ ਸਿੰਗਰ ਦਾ ਐਂ ਹੋ ਗਿਆ, ਥਾਪੀ ਮਾਰਤੀ, ਐਂ ਕਰਤੀ, ਜਾਂ ਬੱਬੂ ਮਾਨ ਨੇ ਥੱਪੜ ਮਾਰਤਾ, ਐਂ ਕਰਤਾ, ਹਨਾ। ਇਹ ਚੀਜ਼ਾਂ ਨੂੰ ਨਾ ਤੁਸੀਂ ਛੱਡ ਕੇ ਇਹਨੂੰ ਨਾ ਜਿਹੜੀ ਰੀਲ ਹੁੰਦੀ ਆ ਉਹਨੂੰ ਰੀਅਲ ਲਾਈਫ ਤੱਕ ਹੀ ਰੱਖੋ, ਹਨਾ। ਰੀਅਲ ਲਾਈਫ ਹੁੰਦੀ ਆ ਜਿਹੜੀ ਅਸਲੀ ਲਾਈਫ ਹੁੰਦੀ ਆ, ਉਹ ਉਹਦੇ 'ਚ ਵੀ ਤੁਸੀਂ ਕੁਝ ਕਰੋ ਨਾ।
ਇਹ ਤੁਸੀਂ ਛੱਡ ਕੇ ਆਪਣਾ ਐਂਟਰਟੇਨਮੈਂਟ ਵਾਸਤੇ ਜ਼ਰੂਰ ਰੱਖੋ, ਗਾਣੇ ਸੁਣ ਲਏ, ਆਹ ਕਰ ਲਿਆ, ਪਰ ਜਿਹੜੀ ਗੱਲ ਹੁੰਦੀ ਹੈ ਨਾ ਆਪਣੀ ਕੌਮ ਦੀ ਜਾਂ ਹੋਰ, ਇਹ ਤੁਸੀਂ ਕਰਨੀ ਸਿੱਖੋ ਮਾੜੀ ਮੋਟੀ, ਕਿਉਂਕਿ ਅੱਜ ਕੱਲ੍ਹ ਨੂੰ ਤੁਹਾਡੇ ਜਵਾਕ ਵੀ ਹੋਣਗੇ, ਉਹਨਾਂ ਨੇ ਵੀ ਬੜਾ ਹੋਣਾ, ਉਹ ਵੀ ਫਿਰ ਕੰਜਰਖਾਨਾ ਹੋਊਗਾ। ਹੁਣ ਬਾਅਦ ਚੋਂ ਪਤਾ ਲੱਗਦਾ ਜਦ ਆਪਣੇ ਤੇ ਡੰਡਾ ਚੜ੍ਹਦਾ ਨਾ। ਹੁਣ ਕੱਲ੍ਹ ਨੂੰ ਤੁਹਾਡੇ ਜਵਾਕ ਦੇ ਜਾਂ ਕਿਸੇ ਹੋਰ ਦੇ ਡੰਡਾ ਚੜੂਗਾ, ਕੋਈ ਬਾਬਾ ਐਂ ਕਰੂਗਾ ਜਾਂ ਕੁਛ ਕਰੂਗਾ, ਹਨਾ, ਰੱਬ ਨਾ ਕਰੇ ਐਵੇਂ ਹੋਵੇ, ਤੇ ਫਿਰ ਤੁਹਾਨੂੰ ਪਤਾ ਲੱਗੂਗਾ, ਫਿਰ ਤੁਸੀਂ ਪਿੱਟੋਗੇ, ਫਿਰ ਤੁਹਾਡੇ ਨਾਲ ਕਿਸੇ ਨੇ ਨਹੀਂ ਤੁਰਨਾ ਹੈਗਾ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਕੀ ਹੁੰਦਾ ਏ। ਤੇ ਆਹ ਜਿਹੜੇ ਫੁੱਦੂ ਕੰਮ ਨੇ ਸਾਰੇ ਛੱਡ ਕੇ ਤੇ ਮਾੜਾ ਮੋਟਾ ਨਾ ਬੋਲਣਾ, ਜਿਹੜੀ ਕੀ ਕਹਿੰਦੇ ਹੁੰਦੇ ਨੇ ਵੀ ਸੱਚਾਈ ਵਾਸਤੇ ਬੋਲਣਾ ਜਾਂ ਸਹੀ ਗੱਲ ਬਾਰੇ ਬੋਲਣਾ, ਜਾਂ ਫੁੱਦੂ ਭੈਣ ਚੋ ਫੁੱਦੂਆਂ ਫੋਟੋਆਂ, ਦਾਰੂਆਂ ਦੀਆਂ ਫੋਟੋਆਂ ਪਾਉਣ ਨਾਲੋਂ ਨਾ ਵੀ ਕੋਈ ਚੰਗੀ ਚੀਜ਼ ਪੋਸਟ ਕਰਨਾ, ਹਨਾ, ਉਹ ਚੀਜ਼ ਸਿੱਖੋ ਤਾਂ ਕੁਛ ਪੰਜਾਬ ਦਾ ਬਣੂਗਾ। ਜਿਵੇਂ ਕਹੀ ਜਾਂਦੇ ਨੇ ਪੰਜਾਬ ਕੈਲੀਫੋਰਨੀਆ ਬਣ ਜੂਗਾ, ਲੰਨ ਬਣੂਗਾ, ਐ ਕੁਛ ਨਹੀਂ ਬਣਦਾ ਹੈਗਾ। ਜਿਹੜੇ ਹਾਲਾਤ ਨੇ ਨਾ ਸਾਲੇ ਬੰਦਿਆਂ ਦੇ ਆਪਣਿਆਂ ਦੇ, ਜਿਹੜੀ ਨਵੀਂ ਜਨਰੇਸ਼ਨ ਆ ਰਹੀ ਆ ਘੂਸੀ, ਲੰਨ ਨਹੀਂ ਹੁੰਦਾ ਹੈਗਾ, ਦੇਖ ਲਿਓ ਤੁਸੀਂ। ਤੇ ਵੱਧ ਤੋਂ ਵੱਧ ਤੁਸੀਂ ਬ్రో ਸਪੋਰਟ ਕਰੋ ਜਿਹੜੇ ਚੰਗੇ ਬੰਦੇ ਨੇ, ਜਿਨ੍ਹਾਂ ਦਾ ਮਾੜਾ ਮੋਟਾ ਮਨ ਸਹੀ ਆ, ਹਨਾ, ਮਾੜਾ ਮੋਟਾ ਬੰਦਾ ਕੁਛ ਸੋਚਦਾ ਏ। ਇੱਕ ਵਾਰ ਇਕੱਲੇ ਬਹਿ ਕੇ ਸੋਚੋ ਵੀ ਹਾਂ ਕੱਲ੍ਹ ਨੂੰ ਕੀ ਬਣੂਗਾ, ਇਹ ਸਾਰਾ ਕੁਝ ਤੁਹਾਡੇ ਨਾਲ ਵੀ ਹੋ ਸਕਦਾ ਹੈ। ਤੇ ਸਪੋਰਟ ਕਰਿਆ ਕਰੋ ਚੰਗੇ ਬੰਦੇ ਦੀ, ਮਾੜੇ ਬੰਦੇ ਦੀ ਸਪੋਰਟ ਨਾ ਕਰਿਆ ਕਰੋ।